ਵਾਸਪਾਰਕੇ ਪੰਜਾਬ ਪੁਲਸ ਦੇ ਚੱਕਲੇ ਮੁੰਡੇ ਕੁੜੀਆਂ ਗੁਜਰਾਤ ਜੇ ਬੈਠਾ ਮਾਸਟਰਮਾਈਂਡ ਪੰਜਾਬ ਜਿੰਨਾ ਕੋਲੋਂ ਵੱਡਾ ਕਾਂਡ ਕਰਾਇਆ ਸੀ ਇਹਨਾਂ ਮੂਲਕੋਂ ਦੇ ਫਿਰਦੇ ਰੇ ਛੋਟੀਆਂ-ਛੋਟੀਆਂ ਉਮਰਾਂ ਦੇ ਮੁੰਡੇ ਕੁੜੀਆਂ ਜਿਹੋ ਜਿਹਾਂ ਫਰੋਡ ਕਰ ਰਹੀ ਸੀ ਮਾਮਲਾ ਸੂਨ ਥੋਟੇ ਹੋ ਸ਼ੂਟ ਜਾਣਗੇ ਜ਼ਿਆਦਾ ਪੈਸੇ ਕਮਾਉਣ ਦੇ ਲਾਲਚ ਪਿੱਛੇ ਨਾ ਪੜੇ ਲਿਖੇ ਮੁੰਡੇ ਕੁੜੀਆਂ ਨੇ ਲੋਕਾਂ ਨੂੰ ਲੁੱਟਣ ਦਾ ਪੂਰਾ ਸੈਟਅਪ ਤਿਆਰ ਕਰ ਰੱਖਿਆ ਸੀ ਜਿਹੜੇ ਇੱਕ ਝਾਲੀ ਕੰਪਨੀ ਬਣਾ ਕੇ ਲੋਕਾਂ ਨਾਲ ਕਰੋਨਾ ਦਾ ਫਰੋਡ ਕਰ ਰਹੇ ਸੀ 40 ਦੇ ਕਰੀਬ ਮੁੰਡੇ ਕੁੜੀਆਂ ਇਸ ਫਰੋਡ 'ਚ ਸ਼ਾਮਲ ਸੀ ਅਤੇ ਇਹਨਾਂ ਦਾ ਮਾਸਟਰਮਾਈਂਡ ਇਹਨਾਂ ਨੂੰ ਗੁਜਰਾਤ 'ਚ ਬੈਠਾ ਮੋਨੀਟਰ ਕਰਦਾ ਸੀ ਇਹਨਾਂ ਛਾਤਰਾਾਂ ਦੇ ਵੱਲੋਂ ਲੋਕਾਂ ਨੂੰ ਇਹ ਜੀ ਮੇਲ ਭੇਜੀ ਜਾਂਦੀ ਸੀ ਜਿਸ ਨੂੰ ਪੜ ਬੰਦਾ ਡਰ ਦਾ ਮਾਰਾ ਆਪ ਇਹਨਾਂ ਲੋਕਾਂ ਨੂੰ ਫੋਨ ਕਰਨ ਮਜਬੂਰ ਹੋ ਜਾਂਦਾ ਸੀ ਜਦੋਂ ਉਹ ਅਗਲਾ ਇਹਨਾਂ ਨੂੰ ਫੋਨ ਕਰਦਾ ਸੀ ਫਿਰ ਇਹ ਉਹਨਾਂ ਉੱਤੇ ਅਸਲ ਗੇਮ ਪਾਉਂਦੇ ਸੀ ਮਾਮਲਾ ਮੋਹੱਲੀ ਤੋਂ ਸਾਹਮਣੇ ਹੈ ਜਿੱਥੇ ਕੋਲ ਸੈਂਟਰ ਦੀ ਕੰਪਨੀ ਆਰਡ ਹੇਟ ਵੱਡਾ ਫਰੋਡ ਕੀਤਾ ਜਾ ਰਿਹਾ ਸੀ ਲੋਕਾਂ ਤੋਂ ਕਰੋੜਾਂ ਦੀ ਠੱਗੇ ਮਾਰਨ ਵਾਲਿਆਂ ਦਾ ਉਸਨੇ ਵੇਖੋ ਕਿਵੇਂ ਟਰੈਪ ਲਗਾਇਆ ਜਿਹੜੀ ਮਾੜੇ ਅਨਸਰਾਂ ਦੇ ਖਿਲਾਫ ਪੰਜਾਬ ਪੁਲਿਸ ਵੱਲੋਂ ਜਿਹੜੀ ਮੁਹਿੰਮ ਚੜੀ ਗਈ ਹੈ ਉਹਦੀ ਲਗਾਤਾਰਤਾ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ دیر ਰਾਤ ਕੱਲ ਇੱਕ ਇਲੀਗਲ ਕਾਲ ਸੈਂਟਰ ਦੇ ਉੱਤੇ ਜਿਹੜਾ ਹੈਗਾ ਰੇਡ ਕੀਤਾ ਗਿਆ ਤੇ ਉਸ ਇਲੀਗਲ ਕਾਲ ਸੈਂਟਰ ਦੇ ਉੱਤੋਂ ਅਸੀਂ ਜਦੋਂ ਦੇਖਿਆ ਤਾਂ ਉੱਥੇ ਪਾਇਆ ਗਿਆ ਕਿ ਉੱਥੇ ਜਿਹੜਾ ਠੱਗੀ ਮਾਰਨ ਦਾ ਜਿਹੜਾ ਕਾਰੋਬਾਰ ਹੈ ਉਹ ਚੱਲ ਰਿਹਾ ਸੀਗਾ ਇੱਕ ਵੈਬ ਟੈਪ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਨਾਮ ਤੇ ਕਾਲ ਸੈਂਟਰ ਚੱਲ ਰਿਹਾ ਸੀਗਾ ਤੇ ਇਹਨੂੰ ਸ਼ਕਲ ਕਾਲ ਸੈਂਟਰ ਦੀ ਦਿੱਤੀ ਹੋਈ ਸੀ ਪਰ ਅਸਲ ਦੇ ਵਿੱਚ ਇਹ ਇੱਕ ਫਰਾਡ ਕਰਨ ਦਾ ਤਰੀਕਾ ਸੀ ਇਹਦੇ ਵਿੱਚ ਕਰੀਬ 37 ਜਿਹੜੇ ਹੈਗੇ ਹੈ ਜਿਹੜੇ ਇਥੇ ਏਮਪਲੋਈਸ ਕੰਮ ਕਰ ਰਹੇ ਸੀ ਕਿ ਇਹ ਸਾਰੇ ਮਿਲ ਕੇ ਜਿਹੜੇ ਸੀਗੇ ਠੱਗੀ ਮਾਰ ਰਹੇ ਸੀ ਇਹਨਾਂ ਦੇ ਮੇਨ ਜਿਹੜੇ ਸਰਗਰਨਾ ਨੇ ਕੈਬਨ ਪਟੇਲ ਤੇ ਪ੍ਰਦੀਪ ਪ੍ਰਤੀਕ ਦੁੱਧ ਇਹ ਦੋ ਬੰਦੇ ਜਿਹੜੇ ਸੀਗੇ ਇਹ ਇਹਦੇ ਓਨਰਸ ਤੇ ਮੈਨੇਜਰ ਸੀਗੇ ਜਿਹੜੇ ਕਿ ਇਹਨਾਂ ਸਾਰਿਆਂ ਨੂੰ ਆਪਰੇਟ ਕਰਦੇ ਸੀ ਸੈਂਕੜੇ ਬੰਦਿਆਂ ਨੂੰ ਤੇ ਇਹਨਾਂ ਦੇ ਥਰੂ ਠੱਗੀ ਮਾਰਦੇ ਸੀ ਇਹਨਾਂ ਦਾ ਮੋਡਸ ਆਪਰੇਂਡਿੰਗ ਇਹ ਸੀਗਾ ਕਿ ਇਹ ਈਮੇਲਸ ਜਿਹੜੀਆਂ ਸੀਗੀਆਂ ਪੂਰੀ ਵੱਡੀ ਗਿਣਤੀ ਦੇ ਵਿੱਚ ਬਲਾਸਟ ਕਰਦੇ ਸੀ ਈਮੇਲਸ ਨੂੰ ਤੇ ਮੋਸਟਲੀ ਇਹਨਾਂ ਦਾ ਟਾਰਗੇਟ ਜਿਹੜੇ ਯੂਐਸ ਦੇ ਵਿੱਚ ਰਹਿਣ ਵਾਲੇ ਕਸਟਮਰ ਜਿਹੜੇ ਸੀ ਉਹ ਸੀਗੇ ਉਹਨਾਂ ਨੂੰ ਈਮੇਲ ਦੇ ਵਿੱਚ ਇਹ ਕਹਿ ਕੇ ਡਰਾਉਂਦੇ ਸੀਗੇ ਕਿ ਤੁਹਾਡਾ ਜਿਹੜਾ ਪੇਪਲ ਅਕਾਊਂਟ ਹੈ ਉਹ ਅਕਾਊਂਟ ਜਿਹੜਾ ਹੈਗਾ ਉਹਦੇ ਵਿੱਚ ਇੱਕ ਇਲੀਗਲ ਟ੍ਰਾਂਜੈਕਸ਼ਨ ਜਿਹੜੀ ਹੈ ਹੋਈ ਹੈ ਤੇ ਉਸ ਇਲੀਗਲ ਟ੍ਰਾਂਜੈਕਸ਼ਨ ਦੇ ਚੱਕਰ ਦੇ ਵਿੱਚ ਤੁਹਾਨੂੰ ਪੈਨਲਟੀ ਜਿਹੜੀ ਹੈ ਲਗਾਈ ਜਾਏਗੀ ਉਹ ਪੈਨਲਟੀ ਦੇ ਵਿੱਚ ਜੇ ਤੁਸੀਂ ਪੈਨਲਟੀ ਤੋਂ ਬਚਣਾ ਚਾਹੁੰਦੇ ਹੋ ਤਾਂ ਸਾਨੂੰ ਇਸ ਫੋਨ ਨੰਬਰ ਤੇ ਕੰਟੈਕਟ ਕਰੋ ਉਹ ਜਿਹੜਾ ਫੋਨ ਨੰਬਰ ਸੀ ਉਹ ਇਸ ਕਾਲ ਸੈਂਟਰ ਤੇ ਆਂਦਾ ਸੀਗਾ ਉਸ ਤੋਂ ਬਾਅਦ ਹੀ ਇਹ ਕਾਲ ਤੇ ਜਿਹੜਾ ਵੀ ਬੰਦਾ ਫਸ ਜਾਂਦਾ ਸੀ ਇਸ ਗੱਲ ਦੇ ਵਿੱਚ ਉਹ ਇਹਨੂੰ ਕਾਲ ਕਰਦਾ ਸੀਗਾ ਇਹ ਕਾਲ ਕਰਕੇ ਫਿਰ ਉਹਨੂੰ ਕਨਵਿੰਸ ਕਰਦੇ ਸੀਗੇ ਕਿ ਇਲੀਗਲ ट्रांजैक्शन ਤੁਸੀਂ ਕੀਤੀ ਹੈ ਤੇ ਇਹ ਇਹਦਾ ਬਚਣ ਦਾ ਇੱਕ ਤਰੀਕੋ ਇੱਕ ਤਰੀਕਾ ਇਹ ਹੈ ਕਿ ਕੋਈ ਗਿਫਟ ਕਾਰਡ ਜਿਹੜਾ ਹੈਗੇ ਇਹਨਾਂ ਨੂੰ ਦੱਸਦੇ ਸੀਗੇ ਕਿ ਤੁਸੀਂ ਉਹ ਖਰੀਦੋਗੇ ਤਾਂ ਜਾ ਕੇ ਤੁਹਾਡੀ ट्रांजैक्शन ਨਾ ਸੀ ਲੀਗਲਾਈਜ਼ ਕਰਾਓ ਤਾਂ ਇਸ ਇਸ ਬਾਨੇ ਸਿਰ ਇਸ ਤਰ੍ਹਾਂ ਇੱਕ ਤਰੀਕੇ ਨਾਲ ਉਹ ਬੇਵਕੂਫ ਬਣਾ ਕੇ ਉਹ ਗਿਫਟ ਕਾਰਡ ਜਿਹੜਾ ਸੀ ਖਰੀਦ ਲੈਂਦੇ ਸੀਗੇ ਉਹ ਗਿਫਟ ਕਾਰਡ ਕਿਸੇ ਵੀ ਡਾਲਰ ਦਾ ਕੋਈ 100 ਡਾਲਰ ਤੋਂ ਲੈ ਕੇ 1000 ਡਾਲਰ ਤੱਕ ਦਾ ਉਹ ਗਿਫਟ ਕਾਰਡ ਜਿਹੜਾ ਹੋ ਜਾਂਦਾ ਸੀਗਾ ਤਾਂ ਇਸੇ ਤਰੀਕੇ ਨਾਲ ਇਹ ਮਲਟੀਪਲ ਕਸਟਮਰਸ ਨੂੰ ਜਿਹੜੀ ਸੀਗੇ ਇਹ ਠੱਗੀ ਮਾਰਦੇ ਸਨ ਤੇ ਇਹਨਾਂ ਦਾ ਕੰਮ ਇਹ ਕਾਲ ਸੈਂਟਰ ਦਾ ਸਿਰਫ ਇਹੀ-ਇਹੀ ਕੰਮ ਸੀਗਾ ਇਹ ਕੋਈ ਕਿਸੇ ਹੋਰ ਕੰਪਨੀ ਨਾਲ ਜੁੜੇ ਹੋਏ ਨਹੀਂ ਸੀਗੇ ਇਹਨਾਂ ਦਾ ਕੰਮ ਹੀ ਠੱਗੀ ਮਾਰਨ ਦੇ ਵਾਸਤੇ ਰੱਖਿਆ ਹੋਇਆ ਸੀਗੇ ਜਿਹੜੇ ਇਹਨਾਂ ਦੇ ਮੇਨ ਜਿਹੜੇ ਸਰਗਨਾ ਹੈਗੇ ਇਹਨਾਂ ਨੂੰ ਆਪਰੇਟ ਕਰ ਰਿਹਾ ਉਹ ਗੁਜਰਾਤ ਦੇ ਵਿੱਚ ਬੈਠਾ ਹੈ ਉਹਦੀ ਵੀ ਸਾਡੇ ਕੋਲ ਡਿਟੇਲਸ ਜਿਹੜੀ ਹੈਗੇ ਆਂਦੀਆਂ ਉਹ ਇਸ ਟਾਈਪ ਦੇ ਹੋਰ ਵੀ ਸ਼ਾਇਦ ਕਾਲ ਸੈਂਟਰ ਆਪਰੇਟ ਕਰਦਾ ਹੋਵੇ ਹੋਰ ਵੀ ਪੂਰੇ ਇੰਡੀਆ ਦੇ ਵਿੱਚ ਸ਼ਰਤ ਕਰਦਾ ਹੋਵੇ ਤਾਂ ਉਹਦੀ ਡਿਟੇਲ ਵੀ ਸਾਡੇ ਕੋਲ ਆਈ ਹੈ ਤੇ ਛੇਤੀ ਵੀ ਉਹਨੂੰ ਵੀ ਰੇਡ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਸਰ ਇਹ ਕਿੰਨੇ ਦਿਨਾਂ ਤੋਂ ਇਹ ਚੱਲ ਰਿਹਾ ਸੀ ਗੁਰਾ ਔਰ ਕਦੋਂ ਤੱਕ ਦੀ ਇਨਵੈਸਟੀਗੇਸ਼ਨ ਚ ਕੀਤੀ ਹੈ ਕਿੰਨੇ ਲੋਕੀ ਦਾ ਕੋਈ ਕੰਪਲੇਂਟ ਆਈ ਸੀ ਜਾਂ ਕੋਈ ਸੀਕ੍ਰੀਟ ਇਨਫੋਰਮੇਸ਼ਨ ਕਿਸ ਸੀ ਤੇ ਇਹ ਜਿਹੜੀ ਕਰੀਬ 6 ਮਹੀਨਿਆਂ ਤੋਂ ਇਹ ਜਿਹੜਾ ਸੀਗਾ ਗੋਲ ਸੈਟਰ 3 ਤੋਂ 6 ਮਹੀਨੇ ਦੇ ਆਸ-ਪਾਸ ਚੱਲ ਰਿਹਾ ਸੀਗਾ ਇਹ ਸਾਨੂੰ ਇਨਫਾਰਮੇਸ਼ਨ ਆਈ ਸੀਗੀ ਫਿਰ ਸਾਡੀ ਜਿਹੜੀ ਪਾਰਟੀ ਸੀਗੀ ਉਹਨਾਂ ਨੇ ਪ੍ਰੋਪਰ ਰੈਕੀ ਕੀਤੀ ਇਹਨੂੰ ਵੈਰੀਫਾਈ ਕੀਤਾ ਵੈਰੀਫਾਈ ਕਰਨ ਤੋਂ ਬਾਅਦ ਉਹ ਲੱਗਿਆ ਕਿ ਬਾਕੀ ਇਹ ਇਲੀਗਲ ਹੈ ਉਹਦੇ ਬੇਸ ਤੇ ਅਸੀਂ ਫਿਰ ਟ੍ਰੇਡ ਲੇਟ ਨਾਈਟ ਟ੍ਰੇਡ ਕਰਕੇ ਇਹਨਾਂ ਨੂੰ ਸਾਬਤ ਸਰ ਪਿਛਲੇ 2 ਮਹੀਨੇ ਪਹਿਲਾਂ ਵੀ ਸਟੇਟ ਸਾਈਬਰ ਸੈੱਲ ਨੇ ਇਸੇ ਇੰਡਸਟਰੀਆ ਏਰੀਆ ਦੇ ਵਿੱਚ ਕਈ ਲੋਕਾਂ ਨੂੰ ਕੀਤਾ ਤਾਂ ਬੜਾ ਈਜ਼ੀ ਇੱਥੇ ਹੈਗਾ ਕਿ ਬੜਿਆ ਆਰਾਮ ਨਾਲ ਇਸ ਤਰ੍ਹਾਂ ਦੇ ਅਜਿਹੀ ਠੱਗੀ ਉਹ ਵੀ ਵਿਦੇਸ਼ ਦਾ ਕੁਝ ਇਸੇ ਤਰ੍ਹਾਂ ਦਾ ਲਿੰਕ ਹੈ ਜਿਹੜਾ ਹੈ ਉਹ ਵੀ ਸੇਮ ਹੀ ਉਹ ਵੀ ਯੂਐਸ ਦੇ ਕਸਟਮਰਸ ਨੂੰ ਸੀਗੇ ਚਾਹ ਜਨਰਲ ਲੋਕਾਂ ਨੂੰ ਚਲਦੇ ਸੀ ਇਹ ਬੇਸਿਕਲੀ ਜਿਹਨੂੰ ਹੁਣ ਆਪਣਾ ਮੋਹਲੀ ਇੰਡਸਟਰੀ ਹੱਬ ਬਹਿ ਗਿਆ ਹੈ ਕਾਫੀ ਅੱچھے ਕਾਲ ਸੈਂਟਰ ਜਿਹੜੇ ਹੈਗੇ ਚੱਲਦੇ ਆ ਤੇ ਉਹ ਚ ਮжоਰਟੀ ਜਿਹੜੇ ਕਾਲ ਸੈਂਟਰਸ ਆ ਜੈਨੂਇਨ ਆ ਕਿਸੇ ਨਾ ਕਿਸੇ ਕੰਪਨੀ ਦੇ ਕਾਲ ਸੈਂਟਰਸ ਆ ਉਹਨਾਂ ਨਾਲ ਜੁੜੇ ਹੋਏ ਹਨ ਕਾਫੀ ਫੋਰਨ ਕੰਪਨੀ ਦੇ ਜਿਹੜੇ ਕਾਲ ਸੈਂਟਰਸ ਉਹ ਵੀ ਇੱਥੇ ਚੱਲਦੇ ਆ ਬਟ ਇਹ ਕਾਲ ਸੈਂਟਰਾਂ ਦੀ ਆਰ ਦੇ ਵਿੱਚ ਕੁਝ ਲੋਕ ਧੱਗੀ ਮਾਰਨ ਦੇ ਨਤੀਜੇ ਨਾਲ ਉਹਦੇ ਕਾਲ ਸੈਂਟਰਸ ਬੰਦ ਹੋ ਗਏ ਜੀ ਤੇ ਇਹ ਵੀ ਉਹਨਾਂ ਜੋ ਇਹ ਕਾਲ ਸੈਂਟਰ ਸੀਗਾ ਬਲਕਿ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵਾਰਨਿੰਗ ਵੀ ਦੇਣਾ ਚਾਹੁੰਗਾ ਕਿ ਜਿੱਥੇ ਵੀ ਇਹ ਇਲੈਗਲ ਕਾਲ ਸੈਂਟਰਸ ਚੱਲ ਰਹੇ ਐ ਉਹਨਾਂ ਦੇ ਖਿਲਾਫ ਏਸੀ ਤਰ੍ਹਾਂ ਹੀ ਮੋਹਾਲੀ ਪੁਲਿਸ ਸਖ਼ਤੀ ਨਾਲ ਜਿਹੜਾ ਹੈ ਐਕਸ਼ਨ ਲੈਂਦੇ ਰਹੇ ਸਾਰਾ ਕੋਈ ਇੰਟਰਲਿੰਕ ਹੈਗਾ ਸੀ ਪਿਛਲੇ ਕੇਸ ਨਾਲ ਇਹਨਾਂ ਵਿੱਚੋਂ ਕੋਈ ਕਿਉਂਕਿ ਉਹ ਵੀ ਬੰਦੇ ਬਾਹਰ ਦੇ ਸੀਗੇ ਕੋਈ ਹైదరాబాద్ ਤੋਂ ਕਿਉਂਕਿ ਇੰਡੀਆ ਆਇਆ ਸੀ ਉਹਨਾਂ ਪਰ ਨਾ ਪੰਜਾਬ ਵਾਲੇ ਬੰਦੇ ਦੇ ਇਸ ਇਹ ਇੱਥੇ ਕੋਈ ਐਸ ਸਪੈਸੀਫਿਕ ਲਿੰਕ ਤਾਂ ਨਹੀਂ ਸਾਨੂੰ ਆਇਆ ਸਮਝ ਨਹੀਂ ਪਰ ਹਾਂ ਇਹ ਬਾਹਰਲੇ ਬੰਦੇ ਇਹ ਵੀ ਬੰਦੇ ਬਾਹਰਲੇ ਨੇ ਜਿਹੜੇ ਇੱਥੇ ਗੁਜਰਾਤ ਤੋਂ ਜਿਹੜਾ ਸੀਗਾ ਆਪਰੇਟ ਹੋ ਰਿਹਾ ਸੀਗਾ ਮੇਨ ਜਿਹੜਾ ਸੀਗਾ ਇਹਨਾਂ ਦਾ ਮਾਸਟਰਮਾਈਂਡ ਜਿਹੜਾ ਸੀ ਗੁਜਰਾਤ ਦਾ ਸਰ ਪੁਲਿਸ ਹੁਣ ਕਿਸ ਤਰ੍ਹਾਂ ਦੀ ਇਨਵੈਸਟੀਗੇਸ਼ਨ ਕਰ ਰਹੀ ਕਿ ਕੌਣ ਫੀਕ ਹੈ ਕਿਸ ਤਰ੍ਹਾਂ ਲੀਗਲ ਹੈ ਇਲੀਗਲ ਹੈ ਕਿਉਂਕਿ ਜਿੱਦਾਂ ਤੁਸੀਂ ਵੀ ਕਿਹਾ ਓਬਵੀਅਸਲੀ ਹੱਬ ਹੈ ਇੰਡਸਟਰੀ ਏਰੀਆ ਤੇ ਹੁਣ ਪੁਲਿਸ ਕਿਸ ਤਰ੍ਹਾਂ ਵੈਰੀਫਾਈ ਕਰ ਰਹੀ ਹੈ ਕਿ ਜਿਹੜੇ ਵੀ ਇਹ ਕਾਲ ਸੈਂਟਰ ਚੱਲ ਰਹੇ ਹਨ ਕਿਉਂਕਿ ਵਿਦੇਸ਼ ਦਾ ਲਿੰਕ ਜਿਹੜਾ ਸਾਹਮਣੇ ਆਉਂਦਾ ਹੈ ਨਾਈਟ ਸ਼ਿਫਟਸ ਲੱਗਦੀ ਹੈ ਕਿਸੇ ਨੂੰ ਸ਼ੱਕ ਨਾ ਹੋਵੇ ਬੜੇ ਉਸ ਤਰੀਕੇ ਦੇ ਨਾਲ ਪਲਾਨ ਤਰੀਕੇ ਨਾਲ ਤੋਂ ਪਰ ਪੰਜਾਬ ਪੁਲਿਸ ਮੁਹਾਲੀ ਪੁਲਿਸ ਦਾ ਅਸਰ ਕੀ ਕਰਦੀ ਨਹੀਂ ਇਹਦੇ ਵਿੱਚ ਇੱਕ ਤਾਂ ਸਾਡੇ ਰੈਗਨਰ ਜਿਹੜੀ ਵੈਰੀਫਿਕੇਸ਼ਨਸ ਹੈਗੇ ਉਹ ਵੀ ਚੱਲ ਰਹੀਆਂ ਪਈਆਂ ਨੇ ਪਰ ਇਹਦੇ ਨਾਲ-ਨਾਲ ਸਾਨੂੰ ਇਨਫੋਰਮੇਸ਼ਨ ਵੀ ਰੈਗੂਲਰਲੀ ਜਿਹੜੇ ਵੀ ਫੇਕ ਕਾਲ ਸੈਂਟਰਸ ਹੈ ਉਹਨਾਂ ਦੀ ਜਾਣੀਆ ਸ਼ੁਰੂ ਹੋ ਗਈਆਂ ਆਫਟਰ ਜਦੋਂ ਅਸੀਂ ਦੋ ਤਿੰਨ ਰੀਡਸ ਕੀਤੀਆਂ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੁੰਦਾ ਜੇ ਕਿਸੇ ਨੂੰ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਮਿਲਦੀ ਹੈ ਤੇ ਸਾਡੇ ਨਾਲ ਸ਼ੇਅਰ ਕਰ ਸਕਦਾ ਤੁਸੀਂ ਮੇਰੇ ਨਾਲ ਪ੍ਰਾਈਵੇਟ ਆਫਿਸ ਸਾਕੇ ਸ਼ੇਅਰ ਕਰ ਸਕਦੇ ਹੋ ਜਾਂ ਸਾਡੇ ਪਿਡ ਆਫੀਸ਼ਲ ਨੰਬਰ 'ਤੇ ਸ਼ੇਅਰ ਕਰ ਸਕਦੇ ਹੋ ਤੇ ਤੁਹਾਡੀ ਜਿਹੜੀ ਆਈਡੈਂਟੀਟੀ ਹੈ ਉਹ ਸੀ ਸਿਕਰਟ ਸਰ ਕਿੰਨੇ ਦੋਸ਼ੀ ਫੜੇ ਲੜਕੇ ਲੜਕੀਆਂ ਇਹਦੇ ਵਿੱਚ ਟੋਟਲ 37 ਦੋਸ਼ੀ ਜਿਹੜੇ ਹੈਗੇ ਅਸੀਂ ਫੜੇ ਇਹਦੇ ਵਿੱਚੋਂ 25 ਲੜਕੇ ਤੇ 12 ਲੜਕੀਆਂ ਬਾਈ ਪ੍ਰੋਫੈਸ਼ਨ ਨੂੰ ਇਹੀ ਕੰਮ ਕਰਦੇ ਸੀ ਕੋਈ ਹੋਰ ਵੀ ਕੰਮ ਨਾਲ ਦਾ ਐਡ ਹੁੰਦਾ ਸੀ ਇਹ ਬੇਸਿਕਲੀ ਜਾਂ ਜਿਹੜੇ ਯੰਗ ਹੈਗੇ ਆਈਟੀ EMPLOYEES ਜਿਹੜੇ ਹੈਗੇ ਆ ਉਹਦੀ ਤਹਿਤ ਆਉਂਦੇ ਸੀ ਪਰ ਇਹ ਹੀ ਜਾਨਾ ਲਾਲਚ ਪੈਸੇ ਕਮਾਉਣ ਦੇ ਨਾਲਜ ਦੇ ਮਾਰੇ ਜਿਹੜੇ ਹੈਗੇ ਆ ਇਲੀਗਲ ਕੰਮ ਦੇ ਵਿੱਚ ਇਹ ਫਸੇ ਹੋਏ ਸੀ ਇਹ ਜਿਹੜੇ ਸੀਗੇ ਨਾਰਮਲ EMPLOYEES ਪਰ ਇਹਨਾਂ ਨੂੰ ਪਤਾ ਸੀਗਾ ਸਾਰਿਆਂ ਨੂੰ ਨੌਲੇਜ ਸੀ ਕਿ ਅਸੀਂ ਇਲੀਗਲ ਕੰਮ ਕਰ ਰਹੇ ਹਾਂ ਕਿਉਂਕਿ ਇਹ ਹੀ ਕਾਲਸ ਕਰਦੇ ਸੀ ਇਹਨਾਂ ਦੇ ਵਿੱਚ ਵਿੱਚ ਬੰਦੇ ਇਹਨਾਂ ਦੀ ਆਪਦੀ ਆਪਦੀ ਡਿਊਟੀਆਂ ਵੱਡੀਆਂ ਹੋਈਆਂ ਸੀਗੀਆਂ ਇਵੇਂ ਕੁਸ਼ੇ ਦੇ ਵਿੱਚ ਹੁੰਦੇ ਸੀਗੇ ਡਾਇਲਰਸ ਡਾਇਲਰਸ ਦਾ ਮਤਲਬ ਇਹ ਹੋ ਗਿਆ ਕਿ ਜਿਹੜੇ ਬੰਦੇ ਨੇ ਕਾਲ ਲੈਣੀ ਹੈ ਜਿਹੜੇ ਉਹਨਾਂ ਨੂੰ ਕਾਲ ਕਰਦੇ ਸੀ ਜਾਂ ਉਹਨਾਂ ਤੋਂ ਕਾਲ ਲੈਂਦੇ ਸੀ ਫਸਟ ਕੁਸ਼ੇ ਇੰਨਾ ਚੋਂ ਬੈਂਕਰਸ ਬਣ ਜਾਂਦੇ ਸੀ ਕਿ ਜਿਹੜੇ ਬੈਂਕਰ ਸੀਗੇ ਉਹਨਾਂ ਨੂੰ ਇਹ ਜੋੜਦੇ ਸੀ ਕਿ ਜੀ ਅਸੀਂ ਤੁਹਾਡਾ ਜਿਹੜਾ ਕੋਆਰਡੀਨੇਟਰ ਤੁਹਾਡੇ ਬੈਂਕ ਦੀ ਬ੍ਰਾਂਚ ਦੇ ਨਾਲ ਕਰਾ ਦਿੰਨੇ ਆ ਠੀਕ ਹੈ ਤੇ ਬੈਂਕ ਦੀ ਬ੍ਰਾਂਚ ਨਾਲ ਕਰਾ ਕੇ ਤਾਂ ਕਿ ਤੁਸੀਂ ਆਪਦਾ ਇਹਨੂੰ ਰੈਕਟੀਫਾਈ ਕਰ ਸਕੋ ਤੁਹਾਨੂੰ ਤਰੀਕਾ ਦੱਸ ਦਿੰਗੇ ਰੈਕਟੀਫਾਈ ਕਰਨ ਦਾ ਤੁਹਾਡਾ ਨੁਕਸਾਨ ਹੈ ਉਹਨਾਂ ਨਾਲ ਠੱਗ ਜੇਗਾ ਉਹ ਕੁਝ ਬੈਂਕਰਸ ਬਣ ਜਾਂਦੇ ਸੀਗੇ ਸਿਮਿਲਰਲੀ ਕੁਝ ਈਮੇਲ ਵਾਲੇ ਹੁੰਦੇ ਸੀ ਜਿਹੜੇ ਈਮੇਲ ਬਲਾਸ ਕਰਦੇ ਸੀਗੇ ਉਸ ਤੋਂ ਬਾਅਦ ਜਿਹੜੀ ਸੀਗੀ ਬੈਂਕ ਤੋਂ ਜਿਹੜੀ ਇਨਫਰਮੇਸ਼ਨ ਆਂਦੀ ਸੀਗੀ ਉਹ ਇਨਫਰਮੇਸ਼ਨ ਜਿਹੜੀ ਹੈਗੀ ਹੈ ਉਹਨੂੰ ਇਸਤੇਮਾਲ ਕਰਦੇ ਹੋਏ ਉਹਨਾਂ ਨੇ ਫਿਰ ਪੈਸੇ ਜਿਹੜੇ ਵਿਡਰਾਅ ਕਰਦੇ ਸੀ ਸਰ ਅਮਾਉਂਟ ਕਿੰਨੇ ਦਾ ਡੈਟ ਲਿਬਿਟੀਸ਼ਨ ਇਹਦੀ ਚੱਲਦੀ ਪਈ ਆ ਪਰ ਆਈ ਐਮ ਸ਼ੋਰ ਇਹ ਕਰੋੜਾਂ ਚ ਹੀ ਜਾਏਗੀ ਮੌਜੂਦ ਸਰ ਇਹ ਕਿ ਜਿਹਦੇ ਵਿੱਚ ਇੱਕ ਹੋਰ ਕੁਐਸਚਨ ਹੈ ਕਿ ਇਹ ਜਿਹੜੇ ਸੈਲਲੀ ਮੁੰਡੇ ਕੁੜੀਆਂ ਫੜੇ ਇੱذ ਕੋਈ ਲੋਕਲ ਇਨਵੋਲਵਮੈਂਟ ਸਾਹਮਣੇ ਆ ਰਹੀ ਹੈ ਹਾਲਾਂਕਿ ਦੇਖੋ ਤੁਸੀਂ ਦੱਸਿਆ ਕਿ ਮੋਸਟਲੀ ਬਾਹਰ ਦੇ ਨਾਗਲੈਂਡੋਂ ਕੋਈ ਲੋਕਲ ਇਨਵੋਲਵਮੈਂਟ ਹੁਣ ਤੱਕ ਨਹੀਂ ਇੰਟਰਸਟਿੰਗਲੀ ਇਹਦੇ ਵਿੱਚ ਕੋਈ ਲੋਕਲ ਅੰਜਲੀ ਬਾਕੀ ਦੇ EMPLOYEES ਹੀ ਸੀਗੇ ਦੇਖੋ ਜੇ ਵੀ ਚਾਹੇ ਉਹ ਲਾਲਚ ਦੇ ਮਾਰੇ ਆਉਂਦਾ ਕੀਤੇ ਸੀਗੇ ਇਵਨ EMPLOYEES ਵੀ ਜਿਹੜੇ ਲੋਕਲ ਜਬ ਮਹਾਲੀ ਡਿਸਟ੍ਰਿਕਟ ਦੀ ਗੱਲ ਕਰੀਏ ਤਾਂ ਉਹ ਬਹੁਤ ਲੋਕਲ ਨਹੀਂ ਸੀਗੇ ਕੋਈ ਵੀ ਉਹ ਸਾਹਿਬ ਇਹਦੇ ਨੇ ਸਾਰੇ ਟ੍ਰੇਨ ਕਰਕੇ ਇੱਥੇ ਭੇਜ ਦਿੱਤੇ ਸੀ ਜੇ ਇੱਥੇ ਆ ਕੇ ਦੇਣੀ ਉਹ ਜਿਹੜੀ ਆ ਕੀ ਟ੍ਰੇਨਿੰਗ ਹੈ ਜਿਸ ਨੂੰ ਬੇਸਿਕਲੀ ਆਪਦਾ ਆਪਦਾ ਰੋਲ ਉਹਨਾਂ ਨੂੰ ਸਮਝਾਤਾ ਰੋਲ ਸਮਝਾ ਕੇ ਕਿ ਉਹ ਮੈਨੇ ਕੀ ਗੱਲ ਕਰਨੀ ਹੈ ਇਹ ਗੱਲ ਕਰਨੀ ਹੈ ਕਿਸ ਹਿਸਾਬ ਨਾਲ ਗੱਲ ਕਰਨੀ ਉਹ ਸਾਰੀਆਂ ਜਿਹੜੀ ਟ੍ਰੇਨ ਹੋ ਜਾਂਦੇ ਸੀਗੇ ਉਹ ਟ੍ਰੇਨ ਆਫਟਰ ਏਕਸਪਰਟ ਬਣ ਕੇ ਉਹ ਸਭ ਲਈ ਮਤਲਬ ਸਰੀ ਦੇ ਵਿੱਚ ਇੱਕ ਬੜੀ ਅਹਿਮ ਗੱਲ ਹੈ ਜਿੱਦਾਂ ਤੁਸੀਂ ਦੱਸਿਆ ਕਿ ਗੁਜਰਾਤ 'ਚ ਬੈਠੇ ਮਾਸਟਰਮਾਈਂਡ ਜਿਹੜਾ ਉਹਪਰੇਟ ਕਰਾਵੇ ਉਹ ਜਿਹੜਾ ਸਾਈਬਰ ਸੈੱਲ ਤੁਹਾਡਾ ਜਿਹੜਾ ਸਟੇਟ ਸਾਈਬਰ ਸੈੱਲ ਹੈ ਉਹਨਾਂ ਨੇ ਵੀ ਇਹ ਗੱਲ ਕਹੀ ਸੀ ਕਿ ਗੁਜਰਾਤ ਉਹਨ ਉਸੇ ਸਾਈਟ 'ਤੇ ਬੈਠੇ ਹੈ ਉਸ ਸਾਰਾ ਇੱਕ ਨੈਕਸਸ ਚੱਲਦਾ ਹੈ ਤਾਂ ਕਹਿ ਸਕਦੇ ਹਾਂ ਕਿ ਤੁਸੀਂ ਇਸ ਨੂੰ ਵੀ ਇਨਵੈਸਟੀਗੇਸ਼ਨ ਕਰੋਗੇ ਬਿਲਕੁਲ ਜੀ ਬਿਲਕੁਲ ਅਸੀਂ ਸਾਡਾ ਰੈਗੂਲਰ ਕੋਆਰਡੀਨੇਸ਼ਨ ਨੇ ਸਟੇਟ ਸਾਈਬਰ ਸੈੱਲ ਨਾਲ ਤੇ ਜੇ ਇਹ ਵੀ ਇਸ ਕੇਸ ਤੇ ਉਹਨਾਂ ਦੇ ਕੇਸ ਦੇ ਵਿੱਚ ਕੋਈ ਲਿੰਕ ਵੀ ਬਣਦਾ ਹੈ ਤਾਂ ਅਸੀਂ ਜੁਆਇੰਟਲੀ ਜਿਹੜੇ ਹੈਗੇ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਪ੍ਰੋਪਰ ਜਿਹੜੇ ਵੀ ਬੰਦੇ ਕਸੂਰਬਾਰ ਉਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਹਾਂ ਸਾਰੇ ਕੱਲੇ ਵਿਦੇਸ਼ੀ ਕੀ ਕਰਦੇ ਸੀ ਕਹਿੰਦੇ ਸੀ ਇੰਡੀਆ ਨੇ ਭੇਜਿਆ ਹੈ ਇਹ ਮੈਜੋਰਟੀ ਇਹਨਾਂ ਦਾ ਟਾਰਗੇਟ ਵਿਦੇਸ਼ੀ ਹੁੰਦਾ ਸੀ ਇੰਡੀਆ ਦਾ ਹਜੇ ਤੱਕ ਸਾਨੂੰ ਕੋਈ ਸੰਭਲ ਲਗਾਤਾਰ ਇਹ ਵੀ ਦੇਖਣ ਜਾ ਰਿਹਾ ਕਿ ਕੋਈ ਕਸਟਮ ਆਫੀਸਰ ਬਣ ਕੇ ਜਾਂ ਕੁਝ ਬਣ ਕੇ ਗਿਆ ਫੋਨਸ ਜਾਂਦੇ ਕਾਲਸ ਜਾਂਦੀਆਂ ਕਿ ਤੁਹਾਡੇ ਬੰਦੇ ਤੁਹਾਡੇ ਕੋ ਫੜੇ ਹੋਣੇ ਆ ਤੁਸੀਂ ਕੋਈ ਸਮਾਨ ਭੇਜਿਆ ਸੀਗਾ ਉਹ ਅਸੀਂ ਫੜ ਲਿਆ ਉਸ ਦੇ ਰਿਗਾਰਡਿੰਗ ਵੀ ਕਾਫੀ ਮੋਟੇ ਅਮਾਉਂਟ ਲੈਤੇ ਜਾਂਦੇ ਸੀ ਨਹੀਂ ਬਿਲਕੁਲ ਤੁਸੀਂ ਵਧੀਆ ਪੁਆਇੰਟ ਚੱਕਿਆ ਇਹ ਚ ਇਹ ਹੁਣ ਨਵਾਂ ਤਰੀਕਾ ਨਵਾਂ ਤਾਂ ਨਹੀਂ ਰਿਹਾ ਕਿ ਪਿਛਲੇ ਇੱਕ-ਦੋ ਸਾਲ ਤੋਂ ਸਾਡੇ ਧਿਆਨ ਚ ਵੀ ਆ ਰਿਹਾ ਸੀ ਇਨ ਫੈਕਟ ਇੱਕ ਦੋ ਗੈਂਗਸ ਉੱਚ ਤੁਹਾਡੇ ਮਾਧਿਅਮ ਤੋਂ ਮੈਂ ਸਾਰੇ ਨੂੰ ਇਹਦੇ ਬਾਰੇ ਅਵੇਅਰ ਵੀ ਕਰਨਾ ਚਾਹੁੰਗਾ ਕਿ ਇਹ ਚ ਕੋਈ ਤੁਹਾਨੂੰ ਕਾਲ ਆਏਗਾ ਉਹ ਚ ਬੰਦਾ ਕਹਿੰਦਾ ਜੀ ਕਿ ਤੁਹਾਡੇ ਮੁੰਡੇ ਨੂੰ ਅਸੀਂ ਫੜਿਆ ਹੋਇਆ ਹੈ ਜਾਂ ਕੋਈ ਸੀਬੀਆਈ ਅਫਸਰ ਬਣ ਕੇ ਕਾਲ ਕਰਦਾ ਹੈ ਜਾਂ ਪੰਜਾਬ ਪੁਲਿਸ ਦਾ ਅਫਸਰ ਬਣ ਕੇ ਕਾਲ ਕਰਦਾ ਹੈ ਕਿ ਤੁਹਾਡੇ ਮੁੰਡੇ ਨੂੰ ਫੜਿਆ ਹੋਇਆ ਹੈ ਇਮੀਡੀਏਟਲੀ ਪੈਸੇ ਦਿਓ ਤਾਂ ਨਹੀਂ ਤਾਂ ਫਿਰ ਇਹ ਕਾਰਵਾਈ ਕੀਤੀ ਜਾਏਗੀ ਇਹਦੇ ਖਿਲਾਫ ਅਸੀਂ ਐਡੈਸਟ ਪਾਣਾ ਪੈ ਜਾਏਗਾ ਜਾਂ ਫਿਰ ਇਸੇ ਤਰੀਕੇ ਨਾਲ ਕੋਈ ਕਸਟਮ ਤੌਰ ਤੇ ਕਾਲ ਕਰਦਾ ਹੈ ਕਿ ਜੀ ਆ ਤੁਹਾਡੀ ਤੁਹਾਡੇ ਨਾਮ ਤੇ ਇੱਕ ਸ਼ਿਪਮੈਂਟ ਆਈ ਹੋਈ ਹੈ ਤਾਂ ਇਸ ਇਹ ਚ ਇਨ ਲੀਗਲ ਡਰੱਗਸ ਆ ਜਾਂ ਕੁਝ ਇਹ ਇਨ ਲੀਗਲ ਚੀਜ਼ ਹੈ ਜਿਹਦੇ ਖਿਲਾਫ ਤੁਹਾਨੂੰ ਐਕਸ਼ਨ ਲੈਣਾ ਪਵੇਗਾ ਤਾਂ ਤੁਸੀਂ ਇਹ ਪਾਰਸਲ ਜਿਹੜਾ ਹੈਗਾ ਉਹ ਚ ਅਕਾਊਂਟ ਚ ਪੈਸੇ ਪਾਉਂਦੇ ਤਾਂ ਪਾਰਸਲ ਤੁਹਾਡੇ ਨਾਮ ਤੇ ਨਹੀਂ ਸ਼ਿਪ ਹੋਏਗਾ ਇਸ ਤਰ੍ਹਾਂ ਬਹੁਤ ਤਰੀਕੇ ਨਾਲ ਫਰਾਡ ਜਿਹੜੇ ਹੁੰਦੇ ਆ ਤਾਂ ਇਹ ਚ ਆਪਾਂ ਸਾਰਿਆਂ ਨੂੰ ਇਸ ਚੀਜ਼ ਬਾਰੇ ਅਵੇਅਰ ਰਹਿਣ ਦੀ ਲੋੜ ਹੈ ਕਿ ਇਹ ਜੇ ਕੋਈ ਫਰਾਡ ਆਂਦੇ ਆ ਤਾਂ ਤੁਸੀਂ ਪਹਿਲਾਂ ਇਸ ਚੀਜ਼ ਨੂੰ ਕੋ ਫਰਾਡ ਕਾਲ ਆਂਦੀ ਆ ਤਾਂ ਤੁਸੀਂ ਪਹਿਲਾਂ ਵੈਰੀਫਾਈ ਕਰੋ ਇਸ ਚੀਜ਼ ਤਾਂ ਇਮੀਡੀਏਟਲੀ ਜਿਹੜੀ ਤੁਸੀਂ ਪੈਸੇ ਜਿਹੜਾ ट्रांजैक्शन ਕਰਦੇ ਹੋ ਤਾਂ ਉਸ ਤਰੀਕੇ ਨਾਲ ਹੀ ਫਰਾਡ ਵਾਲਿਆਂ ਨੂੰ ਜਿਹੜੀਆਂ ਉਹਨਾਂ ਨੂੰ ਉਚਾਹ ਜਿਹੜਾ ਇਸ ਚੀਜ਼ ਦਾ ਮ ਇਹ ਇਹ ਦੇ ਰਿਗਾਰਡਿੰਗ ਜਸਟ ਇਨ ਕੇਸ ਕੋਈ ਫਰਾਡ ਹੋ ਵੀ ਜਾਂਦਾ ਤਾਂ ਤੁਸੀਂ ਇਮੀਡੀਏਟਲੀ ਜਿਹੜਾ ਪੁਲਿਸ ਤੇ ਹੈਲਪਲਾਈਨ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਕਿ ਇਮੀਡੀਏਟਲੀ ट्रांजैक्शन ਹੈ ਉਹ ਕੁਝ ਟਾਈਮ ਦੇ ਅੰਦਰ ਅੰਦਰ ਸੀ ਰੁਕਵਾ ਵੀ ਸਕਦਾ ਸਰ ਸਾਈਬਰ ਸੈਲ ਦੇ ਮਾਮਲੇ ਲਗਾਤਾਰ ਆਨਲਾਈਨ ਫਰਾਡ ਦੇ ਮਾਮਲੇ ਜਿੰਨਾ ਤੁਸੀਂ ਵੀ ਐਗਜ਼ਾਮਪਲ ਦੇ ਆ ਲਗਾਤਾਰ ਵੱਧਦੇ ਜਾ ਰਹੇ ਪੰਜਾਬ ਪੁਲਿਸ ਇਹ ਮੌਕੇ ਜਿਹੜੇ ਇਸ ਤਰ੍ਹਾਂ ਦੇ ਚੀਜ਼ਾਂ ਕਰਦੀ ਕਿਉਂਕਿ ਕੰਪਲੀਟਸ ਕੰਟੀਨਿਊ ਆ ਰਹੀਆਂ ਆਨਲਾਈਨ ਫਰਡ ਹਰ ਤਰ੍ਹਾਂ ਦੇ ਦਿਨ ਆਏ ਤੁਸੀਂ ਇੱਕ ਇੱਕ ਲਿੰਕ ਜਿਹੜਾ ਹੈ ਭੇਜਿਆ ਜਾਂਦਾ ਹੈ ਜਾਂ ਫਿਰ ਜਿਹੜਾ ਗੂਗਲ ਤੇ ਨੰਬਰ ਕੋਈ ਕਈ ਇਸ ਤਰ੍ਹਾਂ ਦੇ ਹੈਗੇ ਤਾਂ ਉਸ ਨੂੰ ਲੈ ਕੇ ਕੋਈ ਅਵੇਅਰਨੈਸ ਲੋਕਾਂ ਦੇ ਵਾਸਤੇ ਸਟੂਡੈਂਟਸ ਪ੍ਰੋਗਰਾਮ ਇਸ ਤਰ੍ਹਾਂ ਦੀ ਕੋਈ ਅਵੇਅਰਨੈਸ ਕੈਂਪੀਨ ਹੈ ਇਹ ਚ ਰੈਗੂਲਰਲੀ ਜਿਹੜੇ ਹੈਗੇ ਸਾਡੇ ਵੱਲੋਂ ਅਵੇਅਰਨੈਸ ਕੈਂਪੇਨ ਜਿਹੜੀਆਂ ਕੀਤੀਆਂ ਜਾਂਦੀਆਂ ਸਟੇਟ ਸਾਈਬਰ ਸੈੱਲ ਵੱਲੋਂ ਵੀ ਕੀਤੀਆਂ ਜਾਂਦੀਆਂ ਡਿਸਟ੍ਰਿਕਟ ਪੁਲਿਸ ਵੱਲੋਂ ਵੀ ਕੀਤੀਆਂ ਜਾਂਦੀਆਂ ਇਸ ਸਾਡੇ ਸੋਸ਼ਲ ਮੀਡੀਆ ਹੈਂਡਲ ਫੀਲਸ ਹੈ ਕਿ ਇਹ ਉਹਦੇ ਲਿੰਕਸ ਜਿਹੜੇ ਹੈਗੇ ਅਸੀਂ ਉਹ ਵੀ ਪਾਨੇ ਆ ਤਾਂ ਕਿ ਤੁਸੀਂ ਸਾਰੀਆਂ ਚੀਜ਼ਾਂ ਤੋਂ ਅਵੇਅਰ ਹੋ ਸਕੋ ਤੇ ਆ ਇਹਹੀ ਸਾਡੇ ਵੱਲੋਂ ਇਹਹੀ ਅਪੀਲ ਹੈ ਕਿ ਤੁਸੀਂ ਇਹਦੇ ਰਿਗਾਰਡਿੰਗ ਅਵੇਅਰ ਰਹੋ ਸਾਰੇ ਜਿੰਨੇ ਵੀ ਅਸੀਂ ਅਵੇਅਰਨੈਸ ਕੈਂਪੇਨ ਲਾਂਚ ਕਰਦੇ ਹਾਂ ਉਹਦਾ ਉਹਦਾ ਤੁਸੀਂ ਹਿੱਸਾ ਬਲੋ ਤਾਂ ਕਿ ਤੁਹਾਡੇ ਨਾਲ ਫਰਾਡ ਨਾ ਹੋ ਸਕੇ ਠੀਕ ਹੈ ਜੀ ਠੀਕ ਹੈ ਸਰ ਠੀਕ ਹੈ ਸਰ ਠੀਕ ਹੈ ਸਰ